ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ, ਇਸ ਨੂੰ ਲੋਕਾਂ ਨੇ, ਜ਼ਿਮੀਂਦਾਰਾਂ ਨੇ, ਹਰ ਵਰਗ ਨੇ ਬੜੇ ਚਾਅ ਨਾਲ ਚੁਣ ਕੇ ਲਿਆਂਦਾ ਸੀ, ਕਿਉਂਕਿ ਜਿਹੜੀਆਂ ਦੂਸਰੀਆਂ ਪਾਰਟੀਆਂ ਨੇ, ਕਾਂਗਰਸ ਹੋਈ ਜਾਂ ਭਾਜਪਾ ਹੋਈ, ਅਕਾਲੀ ਦਲ ਹੋਇਆ, ਇਸ ਤੋਂ ਲੋਕ ਜਿਹੜੇ ਖਫਾ ਸੀ ਅਤੇ ਜਿਹੜੇ ਕਿਸਾਨ ਨੇ ਉਹਨਾਂ ਨੂੰ ਹੁਣ ਇਸ ਪਾਰਟੀ ਨੇ ਵੀ ਜਿਹੜਾ ਤੋਹਫਾ ਦੇ ਦਿੱਤਾ ਅਤੇ ਸਾਡੀਆਂ ਜਿਹੜੀਆਂ ਜ਼ਮੀਨਾਂ ਨੇ ਉਹ ਬਿਨਾਂ ਕਿਸੇ ਰੇਟ ਤੋਂ ਧੱਕੇ ਨਾਲ ਅਕਵਾਇਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਤੇ ਸਾਨੂੰ ਕੀ ਪਤਾ ਇਹ ਜਿਹੜੀਆਂ ਜ਼ਮੀਨਾਂ ਸਾਤੋਂ ਲੈਣੀਆਂ ਨੇ, ਇਹ ਅੱਗੇ ਜਾ ਕੇ ਇਹ ਆਬਾਦ ਵੀ ਹੋਣੇ ਨੇ, ਸ਼ਹਿਰ ਬਣਨੇ ਵੀ ਨੇ ਜਾਂ ਨਹੀਂ ਬਣਨੇ, ਜਿਹੜਾ ਜ਼ਿਮੀਂਦਾਰ ਹੈ ਉਹ ਕਿੱਧਰ ਨੂੰ ਜਾਵੇ। ਤੁਹਾਡੀਆਂ ਜਿਹੜੀਆਂ ਪਾਲਿਸੀਆਂ ਨੇ ਜਾਂ ਤੁਹਾਡੇ ਜਿਹੜੇ ਕਾਨੂੰਨ ਨੇ ਸਾਡੇ ਜ਼ਿਮੀਂਦਾਰਾਂ ਦੇ ਸਮਝ ਵਿੱਚ ਨਹੀਂ ਆਉਂਦੇ। ਪਹਿਲਾਂ ਤੁਸੀਂ ਭਾਰਤਮਾਲਾ ਰੋਡ ਕੱਢਿਆ ਸੀ, ਅਸੀਂ ਫੇਰ ਵੀ ਧੱਕੇ ਨਾਲ ਜਿਹੜੇ ਪੈਸੇ ਲੈ ਲਏ ਸੀ ਧਰਨੇ ਲਗਾ ਕੇ, ਅਤੇ ਹੁਣ ਸਾਡੇ ਮੂਹਰੇ ਨਵੀਂ ਜਿਹੜੀ ਇਹ ਨੀਤੀ ਤੁਸੀਂ ਲੈ ਕੇ ਆਏ ਹੋ, ਸਾਨੂੰ ਸਮਝ ਨਹੀਂ ਆ ਰਹੀ ਅਤੇ ਅਸੀਂ ਕਿਸੇ ਵੀ ਕੀਮਤ ਦੇ ਉੱਤੇ ਆਪਣੀ ਜਿਹੜੀ ਜ਼ਮੀਨ ਆ ਉਹ ਨਹੀਂ ਦੇਣੀ। ਕੀ ਕਹਿ ਰਹੇ ਨੇ ਜੋਗਿੰਦਰ ਸਿੰਘ ਉਗਰਾਹਾਂ, ਉਹ ਤੁਹਾਨੂੰ ਦਿਖਾਉਂਦੇ ਹਾਂ।
ਕਿ ਭਾਰਤ ਦੇ ਕਿਸਾਨੋ, ਅੰਗਰੇਜ਼ਾਂ ਨੂੰ ਤਾਂ ਇੱਥੋਂ ਕੱਢ ਰਹੇ ਹੋ, ਅੰਗਰੇਜ਼ਾਂ ਨੂੰ ਜਾਣ ਤੋਂ ਬਾਅਦ ਜਿਹੜਾ ਰਾਜ ਹੋਊਗਾ ਉਹ ਇਦੋਂ ਵੀ ਖਤਰਨਾਕ ਹੋਊਗਾ। ਇੱਕ ਸਮਝੌਤਾ ਹੋਊਗਾ, ਬੰਦੇ ਬਦਲੇ ਨੇ, ਨੀਤੀ ਨਹੀਂ ਬਦਲੀ, ਢੰਗ ਨਹੀਂ ਬਦਲਿਆ, ਲਟੇਰਾ ਨਹੀਂ ਬਦਲਿਆ, ਲੁੱਟ ਵੱਧ ਗਈ, ਥਾਂ ਉਹਨਾਂ ਨੇ ਹੋਰ ਮੰਨ ਲਏ, ਟਿਕਾਣੇ ਹੋਰ ਬਣਾ ਲਏ। ਇਹ ਗੱਲ ਜਦੋਂ ਅਸੀਂ ਕਿਤੇ ਇਤਿਹਾਸ 'ਚ ਪੜ੍ਹਦੇ ਹਾਂ ਜਾਂ ਜਦੋਂ ਤੁਹਾਡੇ ਕੋਲੇ ਲੈ ਕੇ ਆਏ ਆ, ਤੁਸੀਂ ਵਾਰ-ਵਾਰ ਕਹਿੰਦੇ ਰਹੇ ਹੋ, ਇਹਦਾ ਜਰਾ ਹੀ ਬੋਲਦੇ ਰਹਿੰਦੇ ਆ। ਬਹੁਤ ਸਾਲ ਪਹਿਲਾਂ ਦੀ ਗੱਲ ਹੈ, ਮੈਂ ਇੱਕ ਬੱਸ ਅੱਡੇ 'ਚ ਬੋਲ ਰਿਹਾ ਸੀ ਕਿ ਪਰਚੂਨ ਖੇਤਰ ਵਾਲਿਓ, ਆਹ ਤੁਹਾਡੀਆਂ ਦੁਕਾਨਾਂ ਦਕੂਨਾਂ ਦੇ ਮਾਲ ਲੈਣ ਕਿਸੇ ਨੇ ਨਹੀਂ ਆਉਣਾ। ਆਹ ਛੋਟੀ ਇੰਡਸਟਰੀ ਵਾਲਿਓ, ਤੁਹਾਨੂੰ ਵੱਡੀਆਂ ਇੰਡਸਟਰੀਆਂ ਖਾ ਜਾਣਗੀਆਂ, ਆਪਣੇ ਹੱਥਾਂ ਨੂੰ ਮਜ਼ਦੂਰਾਂ ਨੂੰ ਕੰਮ ਨਹੀਂ ਰਹਿਣਾ। ਕਿਸਾਨੋਂ, ਤੁਹਾਡੀਆਂ ਜ਼ਮੀਨਾਂ ਤੁਹਾਨੂੰ ਪੁੱਛੇ ਤੋਂ ਬਗੈਰ ਹੀ ਲੈ ਜਾਣਗੇ। ਯਾਨੀ ਇਹ ਗੱਲਾਂ ਤੁਹਾਡੇ ਸੱਚ ਨਹੀਂ ਸੀ ਆਉਂਦੀਆਂ ਤੁਹਾਨੂੰ। ਵਕਤ ਨੇ ਕਰਵਟ ਲਈ ਬਦਲਿਆ, ਕਾਰਪੋਰੇਟ ਨੇ ਆਪਦੀ ਲੁੱਟ ਦੀ ਮਨਸ਼ਾ ਜਿਹੜੀ ਹੋਰ ਵੱਧਦੀ ਗਈ, ਉਹਦੀ ਹਵਸ਼ ਹੋਰ ਤਿੱਖੀ ਹੁੰਦੀ ਗਈ। ਉਹਨਾਂ ਨੇ ਹੌਲੀ ਹੌਲੀ ਸਾਰੇ ਖੇਤਰਾਂ ਨੂੰ ਕਲਾਵੇ 'ਚ ਲੈ ਲਿਆ। ਕਲਾਵੇ 'ਚ ਲੈ ਕੇ ਤੁਸੀਂ ਆਪਦੇ ਅੱਖਾਂ ਨਾਲ ਦੇਖਿਆ ਉਹੀ ਵਿੱਦਿਆ ਜਿਹੜੀ ਫ੍ਰੀ ਮਿਲਦੀ ਸੀ, ਉਹਦੀਆਂ ਫੀਸਾਂ ਵਧ ਗਈਆਂ, ਇਲਾਜ ਦੇ ਹਸਪਤਾਲਾਂ ਦੀਆਂ ਫੀਸਾਂ ਵਧ ਗਈਆਂ, ਰੁਜ਼ਗਾਰ ਚਲੇ ਗਏ, ਸਾਰੇ ਪਬਲਿਕ ਸੈਕਟਰ ਪ੍ਰਾਈਵੇਟ ਹੋ ਗਏ। ਇਹ ਤੁਸੀਂ ਆਪਦੇ ਅੱਖਾਂ ਨਾਲ ਦੇਖਿਆ। ਆ ਜਿਹੜੇ ਹੱਥਾਂ ਦੇ ਨਲਕੇ ਸੀ, ਜਿਹੜੇ ਹੈਂਡ ਪੰਪ ਸੀ, ਨਲਕੇ ਖਤਮ ਹੋ ਗਏ, ਛੋਟੀਆਂ ਮੋਟਰਾਂ ਖਤਮ ਹੋ ਗਈਆਂ, ਧਰਤੀ ਦਾ ਪਾਣੀ ਖਤਮ ਹੋ ਗਿਆ। ਹੌਲੀ ਹੌਲੀ ਜਿਹੜੀ ਗੱਲ ਇੱਥੇ ਆ ਕੇ ਖੜ ਗਈ, ਜਿਹੜਾ ਤੁਸੀਂ ਕਹਿੰਦੇ ਹੁੰਦੇ ਸੀ ਵੀ ਸਾਡਾ ਦਸਤਖਤ ਕੋਟਿਆਂ ਤੋਂ ਬਗੈਰ ਸਾਡੀ ਜ਼ਮੀਨ ਕੌਣ ਲੈ ਲੂਗਾ, ਉਹ ਜਦੋਂ ਤੁਸੀਂ ਸਭ ਕੁਝ ਅੱਖੀਂ ਦੇਖ ਲਿਆ ਨਾ, ਹੰਢਾ ਲਿਆ, ਫਿਰ ਤੁਹਾਨੂੰ ਲੱਗਿਆ ਵੀ ਯਾਰ ਆ ਗਿਆ ਤਾਂ ਇਹ ਹਮਲਾ ਤਾਂ ਆਪਣੇ ਕਨੀ ਆ ਗਿਆ। ਆ ਜਿਹੜੀ ਪਾਲਿਸੀ ਆਈ ਆ ਭਰਾਵੋ, ਇਹਦੇ ਗੱਲ ਸਮਝਾਉਣ ਤੇ ਤੁਹਾਨੂੰ ਬਹੁਤਾ ਚਿਰ ਨਹੀਂ ਲੱਗਿਆ ਸਾਨੂੰ, ਕਿਉਂਕਿ ਤੁਸੀਂ ਪਹਿਲਾਂ ਦੇਖ ਚੁੱਕੇ ਹੋ, ਹਾਂ ਸੱਚਮੁੱਚ ਹੀ ਜ਼ਮੀਨਾਂ ਤੇ ਅਟੈਕ ਹੈਗਾ। ਦਿੱਲੀ ਮੋਰਚੇ ਦੇ ਕਾਨੂੰਨ ਵਾਪਸ ਲੈਣ ਵੇਲੇ ਤੁਹਾਡੇ ਟਿੱਕਰੀ ਬਾਰਡਰ ਯਾਦ ਹੋਣੀ, ਉੱਥੇ ਤੁਹਾਨੂੰ ਕਿਹਾ ਸੀ ਵੀ ਭਰਾਵੋ ਸੱਪ ਮਰਿਆ ਨਾ, ਸੱਪ ਜ਼ਖਮੀ ਹੋਇਆ, ਮਰਿਆ ਨਹੀਂ। ਮਰਿਆ ਹੋਇਆ ਸੱਪ ਖਤਮ ਹੋ ਜਾਂਦਾ, ਜ਼ਖਮੀ ਕਿਸੇ ਵੇਲੇ ਵੀ ਡੰਗ ਮਾਰ ਸਕਦਾ, ਖਬਰਦਾਰ ਰਹਿਣਾ। ਆ ਜ਼ਖਮੀ ਸੱਪ ਨੇ ਦਿਲ ਡੰਗ ਮਾਰਿਆ। ਜ਼ਮੀਨਾਂ ਦੀ ਜਿਹੜੀ ਪਾਲਿਸੀ ਹੈ, ਹੁਣ ਭਗਵੰਤ ਮਾਨ ਸਰਕਾਰ ਕਹਿ ਰਹੀ ਹੈ ਵੀ ਅਸੀਂ ਕਿਹੜਾ ਜ਼ਬਰਦਸਤੀ ਜ਼ਮੀਨਾਂ ਦਿੰਦੇ ਆ, ਮਰਜ਼ੀ ਹੈ ਤੁਹਾਡੀ, ਦਿਓ ਨਾ ਦਿਓ। ਇੱਕ ਦਿਨ ਤਾਂ ਵਿਧਾਨ ਸਭਾ ਦੇ ਵਿੱਚ ਕਹਿੰਦੇ ਆਹ ਗੱਲ ਵੀ ਲਿਆਂਦੀ ਵੀ ਕਰਜ਼ਾ ਵੀ ਲੈ ਲਓ ਭਾਈ, ਵੇਚਣਿਆਂ ਨੇ ਵੇਚ ਦਿਓ, ਅਸੀਂ ਕਿਹੜਾ ਹਟਾਉਂਦੇ ਆ, ਜਿਹਨੇ ਨਹੀਂ ਦੇਣੀ ਨਾ ਦਿਓ। ਹੁਣ ਵੀ ਆ ਕਹੀ ਜਾਂਦੇ ਨੇ। ਕਿਸਾਨਾਂ ਨੂੰ ਕਹਿੰਦੇ ਵੀ ਤੁਹਾਡੀ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਜਿਹੜੇ ਸ਼ਹਿਰ ਆ ਗਏ, ਪਿੰਡ ਆ ਗਏ, ਉਹਦਾ ਮਾਲੋਮਾਲ ਹੋ ਜਾਣਗੇ। ਸਾਡੇ ਨਹੀਂ ਗੱਲ ਸਮਝ ਆਈ, ਭਲਾ ਜੇ ਮਾਲੋਮਾਲ ਹੁੰਦੇ ਫਿਰ ਆਪ ਨਾ ਅਸੀਂ ਆਉਂਦੇ ਤੁਹਾਡੇ ਕੋਲ ਵੀ ਸਾਡੇ ਸ਼ਹਿਰ ਦੀ ਜ਼ਮੀਨ ਲੈ ਲਓ ਜੀ। ਜਦੋਂ ਪਹਿਲਾਂ ਤੁਸੀਂ ਭਾਰਤਮਾਲਾ ਪ੍ਰੋਜੈਕਟ ਤੋਂ ਪਹਿਲਾਂ ਜਦੋਂ ਨੈਸ਼ਨਲ ਹਾਈਵੇ ਕੱਢਿਆ, ਉਦੋਂ ਕਿਸਾਨਾਂ ਨੂੰ ਕੀਮਤਾਂ ਤੁਸੀਂ ਦਿੱਤੀਆਂ, ਕਿਉਂਕਿ ਕੰਟਰੈਕਟ ਪ੍ਰਾਈਵੇਟ ਕੰਪਨੀ ਦਾ ਸੀ। ਉਦੋਂ ਕਰੋੜਾਂ ਰੁਪਈਆਂ ਦੇ ਵਿੱਚ ਤੁਸੀਂ ਜ਼ਮੀਨਾਂ ਦਿੱਤੀਆਂ, ਦਿੱਤੇ ਲੋਕਾਂ ਨੂੰ, ਰੌਲਾ ਨਹੀਂ ਪਿਆ, ਕਿਸੇ ਨੇ ਨਹੀਂ ਇਤਰਾਜ਼ ਕੀਤਾ, ਜ਼ਮੀਨਾਂ ਦੇ ਦਿੱਤੀਆਂ। ਜਦੋਂ ਤੁਸੀਂ ਅਕੈਰ ਕਰੀਆਂ ਭਾਰਤਮਾਲਾ ਤੇ, ਇਹਦੇ ਰੌਲਾ ਪੈ ਗਿਆ। ਇਹਦੇ ਰੌਲਾ ਇਹ ਨਹੀਂ ਪਿਆ ਵੀ ਅਸੀਂ ਜ਼ਮੀਨਾਂ ਨਹੀਂ ਦਿੰਦੇ, ਰੌਲਾ ਇਸ ਗੱਲ ਤੇ ਪਿਆ ਵੀ ਸਾਨੂੰ ਪੈਸੇ ਥੋੜੇ ਦੇ ਰਹੇ ਹੋ।